ਮੋਦੀ ਸ਼ਾਹ ਦੀ ਜੁੰਗਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ, ਕੇਜਰੀਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੜਕੇ ਲੋਕਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਹਾਂਜੀ ਬਾਈ ਜੀ, ਕੀ ਨਾਮ ਹੈ, ਅੱਜ ਦਾ ਕੀ ਮਾਮਲਾ, ਕੀ ਕਹਿਣਾ ਚਾਹੁੰਦੇ?
ਕਾਮਰੇਡ ਮੱਖਣ ਸਿੰਘ ਗੁਰੂਸਰ, ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਇਕੱਠ ਹੈ, ਇਹ ਇਕੱਠ ਕੇਂਦਰ ਸਰਕਾਰ ਨੂੰ ਜਿਹੜੀਆਂ ਚੋਣਾਂ ਦੇ ਦੌਰਾਨ ਵਾਅਦੇ ਕੀਤੇ ਸੀ, ਉਸ ਵੇਲੇ ਦੀਆਂ ਜਿਹੜੀਆਂ ਵਾਅਦੇ ਕਰੀਆਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਕੇਂਦਰ ਸਰਕਾਰ ਨੂੰ, ਐਮਪੀਆਂ ਨੂੰ ਜਿਹੜੇ ਮੰਗ ਪੱਤਰ ਦੇਣੇ ਹੈ। ਜਿਹੜੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੇ ਉਸ ਵੇਲੇ ਵਾਅਦੇ ਕਰੇ ਸੀ ਪੰਜਾਬ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਵਾਂਗੇ, ਮਹਿੰਗਾਈ ਤੇ ਕਾਬੂ ਪਾਵਾਂਗੇ, ਜਿਹੜੀਆਂ ਮਿਲਣ ਵਾਲੀਆਂ ਸਹੂਲਤਾਂ ਹੈ, ਪੂਰੇ ਪਰਿਵਾਰਾਂ ਨੂੰ ਹਰ ਕਿਸਮ ਦੀਆਂ ਲੋੜੀਂਦੀਆਂ ਜਿਹੜੀਆਂ ਸਹੂਲਤਾਂ ਉਹ ਜਾਰੀ ਕਰਾਂਗੇ, ਸਰਕਾਰੀ ਹਸਪਤਾਲ ਜਿੰਨੇ ਬੰਦ ਪਏ ਨੇ ਉਹਨਾਂ ਨੂੰ ਚਾਲੂ ਕਰਾਂਗੇ, ਡਾਕਟਰਾਂ ਦੀ, ਲੇਡੀ ਡਾਕਟਰਾਂ ਦੀ ਸਾਰੇ ਪੂਰੇ ਪ੍ਰਬੰਧ ਕਰਾਂਗੇ, ਫ੍ਰੀ ਦਵਾਈਆਂ ਦਾ ਪ੍ਰਬੰਧ ਕਰਾਂਗੇ, ਜਿਹੜੇ ਸਰਕਾਰੀ ਪ੍ਰਾਇਮਰੀ ਸਕੂਲ ਬੰਦ ਕੀਤੇ ਜਾ ਰਹੇ ਉਹਨਾਂ ਨੂੰ ਚਾਲੂ ਕਰਾਂਗੇ, ਸਰਕਾਰੀ ਅਦਾਰਿਆਂ ਦੇ ਅੰਦਰ ਪੱਕੀ ਭਰਤੀ ਕਰਾਂਗੇ। ਇਹ ਜਿਹੜੇ ਸਾਰੇ ਵਾਅਦੇ ਸੀ, ਇਹ ਮੰਗ ਪੱਤਰ ਦਿਹਾਤੀ ਮਜ਼ਦੂਰ ਸਭਾ ਪੰਜਾਬ ਵੱਲੋਂ ਫੈਸਲਾ ਕੀਤਾ ਹੈ ਵੀ ਇਹ ਮੰਗ ਪੱਤਰ ਹੈ ਜਿਹੜੇ ਇਹ ਪੰਜਾਬ ਸਰਕਾਰ ਨੂੰ ਵੀ ਭੇਜਣੇ ਨੇ ਐਮਐਲਏ ਦੇ ਰਾਹੀਂ, ਕੇਂਦਰ ਸਰਕਾਰ ਨੂੰ ਵੀ ਭੇਜਣੇ ਨੇ। ਇਹ ਉਸ ਪ੍ਰੋਗਰਾਮ ਦੇ ਤਹਿਤ ਅੱਜ ਜਿਹੜਾ ਮੰਗ ਪੱਤਰ ਦੇਣ ਦਾ ਇੱਥੇ ਇਹ ਪ੍ਰੋਗਰਾਮ ਬਣਾਇਆ ਗਿਆਗਾ। ਥੋੜੇ ਸਮੇਂ ਬਾਅਦ ਕੇਂਦਰ ਦੇ ਹਰਸਿਮਰਤ ਦੇ ਨਾਲ ਸੰਬੰਧਿਤ ਕੋਈ ਵੀ ਅਧਿਕਾਰੀ ਹੈ ਜਿਹੜਾ ਉਹ ਮੰਗ ਪੱਤਰ ਲੈਣ ਆਵੇਗਾ। ਲੋਕਲ ਜਗਰੂਪ ਗਿੱਲ ਹੈ ਜਿਹੜਾ ਪੰਜਾਬ ਸਰਕਾਰ ਦਾ ਨੁਮਾਇੰਦਾ, ਉਹ ਵੀ ਇਹ ਮੰਗ ਪੱਤਰ ਲੈਣ ਆਉਣਗੇ। ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨਾਲ ਇਸ ਗੱਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਘੋਲ ਤਿੱਖਾ ਹੋਣਾ, ਉਹ ਕੀ ਹੈ? ਮਨਰੇਗਾ ਦਾ ਪਿਛਲੀ ਵਾਰ ਵੀ ਮੋਦੀ ਸਰਕਾਰ ਨੇ ਛਿਆਹਠ ਕਰੋੜ ਰੁਪਇਆ ਘਟਾਤਾ ਸੀ। ਹੁਣ ਇਹਨੂੰ ਜਮਾ ਬੰਦ ਕਰਨ ਵਾਸਤੇ ਜਿਹੜੇ ਕੱਚੇ ਕੰਮ ਚੱਲਦੇ ਸੀ, ਨਹਿਰਾਂ ਦੀਆਂ ਪਟੜੀਆਂ, ਸੂਇਆਂ ਦੇ ਰਾਹਾਂ ਦੇ, ਉਹਨਾਂ ਨੂੰ ਬੰਦ ਕਰਕੇ ਹੁਣ ਜਿਹੜਾ ਕੰਮ ਹੈ, ਮਨਰੇਗਾ ਨੂੰ ਬੰਦ ਕਰਨ ਦੀਆਂ ਨੀਤੀਆਂ ਹੌਲੀ ਹੌਲੀ ਘੰਟਿਆਂ ਦੀ ਦਿਹਾੜੀ ਤੇ ਲੈ ਕੇ ਆ ਰਿਹਾ ਮੋਦੀ। ਇਹ ਟਾਟੇ ਅਡਵਾਨੀ ਅਡਵਾਨੀ ਹੋਰਾਂ ਦੇ ਦਬਾਅ ਥੱਲੇ, ਜਿਹਦੇ ਕਰਕੇ ਜਿਵੇਂ ਵਿਦੇਸ਼ਾਂ ਦੇ ਅੰਦਰ ਘੰਟਿਆਂ ਦੀ ਦਿਹਾੜੀ ਹੈ, ਇੱਥੇ ਵੀ ਇਹ ਵੱਧਵੀਂ ਦਿਹਾੜੀ ਨੂੰ ਖਤਮ ਕਰਕੇ ਲੋਕਾਂ ਦਾ ਰੁਜ਼ਗਾਰ ਖੋ ਰਹੇ ਨੇ। ਐਗਰੀਕਲਚਰ ਦਾ, ਖੇਤੀ ਦੇ ਅੰਦਰ ਮਜ਼ਦੂਰਾਂ ਨੂੰ ਜਿਹੜਾ ਜਿਉਣ ਵਾਸਤੇ ਕਾਰੋਬਾਰ ਸੀ, ਉਹ ਮਸ਼ੀਨਰੀ ਨੇ ਬਿਲਕੁਲ ਖਤਮ ਕਰਤਾ। ਨਾ ਕਣਕ ਵਾਢੀ ਦੇ ਵਿੱਚ ਕੰਮ ਮਿਲਦਾ ਮਜ਼ਦੂਰਾਂ ਨੂੰ, ਨਾ ਜੀਰੀ ਦੀ ਵਾਢੀ ਦੇ ਵਿੱਚ, ਤੇ ਨਰਮੇ ਦੀ ਪੱਟੀ ਹੈ ਜਿਹੜੀ ਉਹ ਬਿਲਕੁਲ ਇਸ ਵੇਲੇ ਖਤਮ ਕੀਤੀ ਹੋਈ ਹੈ। ਹੋਰ ਕੋਈ ਕੰਮ ਨਹੀਂ ਮਜ਼ਦੂਰਾਂ ਕੋਲੇ। ਇਹ ਕੰਮ ਨੂੰ ਜੇ ਬੰਦ ਕਰਦੀ ਹੈ ਸਰਕਾਰ, ਜਿਵੇਂ ਹੁਣੇ ਪਤਾ ਲੱਗਿਆ ਵੀ ਜਿਹੜੇ ਕੰਟੈਕਟ ਤੇ ਕੱਚੇ ਕਾਮੇ ਰੱਖੇ ਹੋਏ ਸੀ ਮਨਰੇਗਾ ਦੇ ਕਾਰੋਬਾਰ ਨੂੰ ਚਲਾਉਣ ਵਾਸਤੇ, ਜਿਨ੍ਹਾਂ ਨੂੰ ਅਸੀਂ ਸੈਕਟਰੀ ਕਹਿੰਦੇ ਸੀ, ਜਿਨ੍ਹਾਂ ਦਾ ਕੋਈ ਭਵਿੱਖ ਨਹੀਂ, ਉਹਨਾਂ ਨੇ ਵੀ ਹੜਤਾਲ ਕਰਨ ਦਾ ਜਿਹੜਾ ਆਪਣਾ ਫੈਸਲਾ ਕੀਤਾ ਹੋਇਆ। ਕਿਉਂ ਕਿ ਜੇ ਮਨਰੇਗਾ ਬੰਦ ਹੋ ਜਾਂਦਾ, ਉਹਨਾਂ ਦਾ ਵੀ ਜਿਹੜਾ ਕੰਟੈਕਟ ਨਾਲ ਦੀ ਨਾਲ ਖਤਮ ਹੋ ਜਾਣਾਗਾ। ਇੱਥੇ ਬੇਰੁਜ਼ਗਾਰਾਂ ਦੀ, ਪੜ੍ਹੇ ਲਿਖਿਆਂ ਦੀ, ਅਨਪੜ੍ਹਾਂ ਦੀ, ਸਾਰਿਆਂ ਦੀ ਲੋੜ ਹੈ ਜ਼ਿੰਦਗੀ ਜਿਉਣ ਦੀ। ਉਹਨਾਂ ਨੂੰ ਕੱਪੜਾ ਚਾਹੀਦਾ ਹੈ, ਉਹਨਾਂ ਨੂੰ ਇਲਾਜ ਪ੍ਰਣਾਲੀ ਚਾਹੀਦੀ ਹੈ, ਉਹਨਾਂ ਨੂੰ ਐਜੂਕੇਸ਼ਨ ਚਾਹੀਦੀ ਹੈ, ਉਹਨਾਂ ਦੇ ਸਿਰ ਤੇ ਛੱਤ ਚਾਹੀਦੀ ਹੈ, ਘਰ ਚਾਹੀਦਾ, ਉਹਨਾਂ ਨੂੰ ਜਿਉਣ ਦੇ ਲਈ ਪੀਣ ਵਾਲਾ ਸਾਫ਼ ਪਾਣੀ ਚਾਹੀਦਾ ਹੈ। ਇਹ ਸਾਰੀਆਂ ਗੱਲਾਂ ਤੋਂ ਇਹ ਸਾਰੀਆਂ ਗੱਲਾਂ ਤੋਂ ਸਰਕਾਰਾਂ ਪਾਸਾ ਵੱਟ ਰਹੀਆਂ ਨੇ। ਸਾਡੀ ਲੋੜ ਹੈ ਸਮੁੱਚੇ ਗਰੀਬ ਕਿਸਾਨ, ਛੋਟੇ ਦੁਕਾਨਦਾਰ ਮਹਿੰਗਾਈ ਦੇ ਖਿਲਾਫ ਲੜਨ ਲਈ, ਰੁਜ਼ਗਾਰ ਦੇ ਹੱਕ 'ਚ ਲੜਨ ਲਈ, ਰੁਜ਼ਗਾਰ ਲੈਣ ਲਈ ਸਮੁੱਚੇ ਲੋਕਾਂ ਨੂੰ, ਦੇਸ਼ ਵਾਸੀਆਂ ਨੂੰ ਇਕੱਠੇ ਹੋਣਾ ਪੈਣਾਗਾ। ਓਨਾ ਚਿਰ ਕੇਂਦਰ ਦੀ ਸਰਕਾਰ, ਸੂਬੇ ਸਰਕਾਰਾਂ ਇੱਕ ਜਿਹੜੀ ਅਗਨੀਪਥ ਯੋਜਨਾ ਚਲਾਈ ਹੈ, ਇਹ ਉੱਨੀ ਸੌ ਅਠਤਾਲੀ ਐਕਟ ਦੇ ਤਹਿਤ ਉਹਨਾਂ ਨੂੰ ਜਿਵੇਂ ਪਹਿਲਾਂ ਰੈਗੂਲਰ ਭਰਤੀ ਹੁੰਦੀ ਸੀ ਆਰਮੀ ਦੀ, ਉਸ ਨੂੰ ਜਾਰੀ ਰੱਖਣਾ ਚਾਹੀਦਾ ਹੈ ਤਾਂ ਕਿ ਉਹਨਾਂ ਦੇ ਮਾਪਿਆਂ ਦਾ, ਉਹਨਾਂ ਦੇ ਪਰਿਵਾਰਾਂ ਦਾ ਜਿਹੜਾ ਭਵਿੱਖ ਹੋਵੇ।
ਅੱਗੇ ਆਉਣਾ ਬੰਦਾ, ਇਹਨਾਂ ਨਾ ਥਕਾਇਆ ਕਰੋ ਬੰਦੇ ਨੂੰ।
ਕਿਵੇਂ ਸ਼ਰਮਾ ਜੀ?
ਠੀਕ ਹੈ, ਠੀਕ ਹੈ। ਆਓ ਜੀ, ਆਓ ਇੱਧਰ ਆ ਜਾਓ।
ਸਿਆਸੀ ਤੌਰ ਤੇ ਦਖਲਅੰਦਾਜ਼ੀ ਮਨਰੇਗਾ ਦੇ ਵਿੱਚ ਬੰਦ ਕਰੋ, ਬੰਦ ਕਰੋ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਔਰਤ ਮੁਕਤੀ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੁੱਟੀ ਨੇ ਲੋਕਾਂ ਦਾ ਏਕਾ ਜਿੰਦਾਬਾਦ।